ਸਰ ਅਜੀ ਪ੍ਰੈਸ ਕਾਨਫਰੰਸ ਕੀਤੀ ਹੈ ਇਸ ਦਾ ਮਕਸਦ ਮਕਸਦ ਇਸ ਪ੍ਰੈਸ ਕਾਨਫਰੰਸ ਦਾ ਹੀ ਹੈ ਤੇ ਪ੍ਰੈਸਰਾਹੀ ਮੈਂ ਇਹ ਜਾਣਕਾਰੀ ਦੇਣਾ ਚਾਹਨਾ ਸਿਟੀਜ਼ਨ ਨੂੰ ਕਿ ਐਸੈਂਸ਼ੀਅਲ ਕਮੋਡਿਟੀਜ਼ ਐਟ ਲੱਗ ਚੁੱਕੇ ਤੇ ਆਪਾਂ ਕਿਰਪਾ ਕਰਕੇ ਕਿਸੇ ਵੀ ਚੀਜ਼ ਦੀ ਹੋਲਡਿੰਗ ਨਾ ਕਰੀਏ ਜਿਹੜੀ ਸਿਚੁਏਸ਼ਨ ਹੈ ਟੋਟਲੀ ਅੰਡਰ ਕੰਟਰੋਲ ਹੈ ਤੇ ਆਪਾਂ ਅਨੈਸੈਸਰੀ ਪੈਨਿਕ ਕ੍ਰੀਏਟ ਨਾ ਕਰੀਏ ਜੇ ਜੇ ਵੀ ਤੁਹਾਨੂੰ ਕਿਤੇ ਵੀ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਵਸਤੂ ਦਿਖਦੀ ਹੈ ਤੁਹਾਡੇ ਰਾਹੀ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਤੁਰੰਤ ਜਿਹੜਾ ਹੈਗਾ ਐਡਮਿਨਿਸਟ੍ਰੇਸ਼ਨ ਦੇ ਧਿਆਨ ਚ ਲੈ ਕੇ ਆਂਦਾ ਜਾਵੇ ਤੇ ਜਦੋਂ ਵੀ ਕੋਈ ਸਾਰਨ ਵੱਜਦਾ ਹੈ ਕਾਈਂਡਲੀ ਆਪਣੀਆਂ ਬਲੈਕਆਊਟ ਦੌਰਾਨ ਜੇ ਲਾਈਟ ਜਾਂਦੀ ਹੈ ਤਾਂ ਤੁਸੀਂ ਆਪਣਾ ਇਨਵਰਟਰ ਦੇ ਉੱਪਰ ਵੀ ਲਾਈਟਾਂ ਨਾ ਆਨ ਕਰੋ ਇਸ ਕਰਕੇ ਵੀ ਤੁਹਾਨੂੰ ਸਾਰਨ ਅਪੀਲ ਹੈ ਵੀ ਇਸ ਮਹੌਲ ਦੇ ਵਿੱਚ ਐਡਮਿਨਿਸਟ੍ਰੇਸ਼ਨ ਦਾ ਪੂਰਾ ਸਾਥ ਦਿੱਤਾ ਜਾਵੇ ਜੇ ਕੋਈ ਵੀ ਸ਼ੱਕੀ ਵਿਅਕਤੀ ਸ਼ੱਕੀ ਵਸਤੂ ਤੁਹਾਨੂੰ ਮਿਲਦੀ ਹੈ ਤੁਰੰਤ ਕੰਟਰੋਲ ਤੇ ਰਿਪੋਰਟ ਕਰ ਦਿੱਤਾ ਜਾਵੇ ਸ਼ਹਿਨੋਂ ਸੇ ਨੂੰ ਪੀ ਪੀਲ ਕਰ ਦਿਓ ਮਲਕੀ ਜੁਨਾ ਦੇ ਕਿਸੇ ਕਿਸੇ ਵੀ ਕੈਮਰੇ ਲਾਈਟ ਵਗੈਰਾ ਚੱਲਦੇ ਨੇ ਉਹਨਾਂ ਨੂੰ ਪੀ ਪੀਲ ਕਰ ਦਿਓ ਮੇਰੀ ਇਹ ਪੀਲੇ ਵੀ ਜੇ ਤੁਹਾਡੇ ਸੀਸੀਟੀਵੀ ਕੈਮਰੇ ਕਈ ਵਾਰੀ ਆਪਣਾ ਥ੍ਰੈਸ਼ਹੋਲਡ ਹੁੰਦਾ ਹਨ ਹਨੇਰਾ ਹੋਏ ਤੇ ਆਟੋਮੈਟਿਕਲੀ ਐਲਈਡੀ ਲਾਈਟ ਚੱਲ ਜਾਂਦੀ ਹੈ ਜੇ ਉਹ ਤੁਹਾਡੇ ਕੋਲ ਕੋਈ ਸਪੈਸਿਫਿਕ ਸੌਫਟਵੇਅਰ ਦੇ ਵਿੱਚ ਬਟਨ ਨਹੀਂ ਹੈਗਾ ਆਫ ਕਰਨ ਦਾ ਤਾਂ ਕਾਈਂਡਲੀ ਉਹਦੇ ਬਲੈਕ ਟੇਪ ਲਾ ਕੇ ਜਾਂ ਤਾਂ ਆਪਣੇ ਕੈਮਰੇ ਸਵਿਚ ਆਫ ਕਰੇ ਜਾਂ ਨਹੀਂ ਆ ਫਿਰ ਬਲੈਕ ਟੇਪ ਲਾ ਕੇ ਵੈਲੀਡਿਨ ਨੂੰ ਟੱਕਿਆ ਜਾਵੇ ਸੋ ਥੈਟ ਬਲੈਕਆਊਟ ਦੌਰਾਨ ਕੋਈ ਵੀ ਲਾਈਟ ਨਾ ਚੱਲ ਰਹੀ ਸਰੇ ਇੱਕ ਜੁੰਡੀਆ ਮੇਰੀ ਇਹ ਇਹ ਪੀਲੇ ਜੀ ਆਪਾਂ ਪੈਨਿਕ ਕ੍ਰੀਏਟ ਨਾ ਕਰੀਏ ਜਿਹੜੀਆਂ ਅ ਅਸੈਂਸ਼ੀਅਲ ਸਪਲਾਈਜ਼ ਨੇ ਉਹਨੂੰ ਹੋਲਡਿੰਗ ਨਾ ਕੀਤਾ ਜਾਵੇ ਜੇ ਕੋਈ ਬੰਦਾ ਐਦਾਂ ਦਾ ਹੋਲਡਿੰਗ ਕਰਦਾ ਸੋ ਦੈਟ ਮਾਰਕੀਟ ਰੇਟ ਵਧੇ ਤਾਂ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਸਰ ਇੱਕ ਜਿਹੜੀ ਤੁਸੀਂ ਲਾਈਟ ਦੀ ਗੱਲ ਕੀਤੀ ਹੈ ਕੁਝ ਸੋਲਰ ਸਿਸਟਮ ਦੇ ਨਾਲ ਲਾਈਟਸ ਲੱਗੀਆਂ ਹੋਈਆਂ ਕਈ ਜਗ੍ਹਾ ਤੇ ਉਹਨਾਂ ਦੇ ਕੀ ਜਿਹੜੀਆਂ ਤਾਂ ਸਰਕਾਰੀ ਦਾਰੇ ਵੱਲੋਂ ਲੱਗੀਆਂ ਹੋਈਆਂ ਨੇ ਜੀ ਉਹ ਐਜਿੰਮ ਸਾਹਿਬ ਨੇ ਹੁਕਮ ਦੇ ਦਿੱਤੇ ਨੇ ਕਿ ਇਹ ਸੋਲਰ ਲਾਈਟਿੰਗ ਜਿਹੜਾ ਸਿਸਟਮ ਹੈਗਾ ਉਹ ਡੀਫੰਡ ਕੀਤਾ ਜਾਊਗਾ ਜੇ ਕਿਸੇ ਨੇ ਆਪਣੇ ਘਰੇ ਵੀ ਲਾਈਆਂ ਹੋਈਆਂ ਨੇ ਤਾਂ ਮੇਰੀ ਬੇਨਤੀ ਇਹ ਹੈ ਵੀ ਜਦੋਂ ਬਲੈਕਆਊਟ ਦੇ ਆਰਡਰਸ ਹੁੰਦੇ ਨੇ ਤਾਂ ਉਹਨਾਂ ਨੂੰ ਸਵਿਚ ਆਫ ਕੀਤਾ ਜਾਵੇ ਡਿਸਕਨੈਕਟ ਕੀਤਾ ਜਾਵੇ ਕਿ ਦੱਸਣ ਆ ਦੇ ਖੋਲਣ ਦਾ ਕੋਈ ਟਾਈਮਿੰਗ ਨਹੀਂ ਹੋਇਆ ਨਾ ਅੰਨੌਸਰ ਕਿਦਾਂ ਦਾ ਐਸਐਚਡੀਸੀ ਸਾਹਿਬ ਦਾ ਕੋਈ ਆਰਡਰ ਸਾਡੇ ਧਿਆਨ ਚ ਨਹੀਂ ਆਇਆ ਜੇ ਕੁਝ ਹੋਊਗਾ ਤੁਹਾਡੇ ਰਾਹੀਂ ਲੋਕਾਂ ਤੱਕ ਪਹੁੰਚਾਇਆ ਜਾਵੇ ਸਰ ਪਿੰਡਾਂ ਦੇ ਵਿੱਚ ਇਹਨਾਂ ਲਈ ਸੋਲਰ ਲਾਈਟਾਂ ਦੇ ਜਿਹੜੇ ਕੰਪੈਨੀਆਂ ਦੇ ਚਾਹਦੇ ਨੇ ਤਾਂ ਉਹਨਾਂ ਨੂੰ ਕੀ ਰੁਕੇ ਜਾਂਦੇ ਨੇ ਨਹੀਂ ਉਹ ਵੀ ਜੀ ਉਹਨਾਂ ਨੂੰ ਕਮਿਊਨੀਕੇਟ ਕੀਤਾ ਗਿਆ ਬੀ